ਕਿ ਮਾਨਯੋਗ ਸੀ ਐਮ ਸਾਹਿਬ ਆਪਣੀ ਐਨਕਾਂ ਉਤਾਰਨ ਤੇ ਪੰਜਾਬ ਨੂੰ ਨੰਗੀ ਅੱਖ ਨਾਲ ਦੇਖਣ, ਪੰਜਾਬ ਕਿੱਥੇ ਖੜ੍ਹਾ।
ਠੀਕ ਹੈ ਜੀ। ਪੰਜਾਬ 'ਚ ਐਨਕਾਂ ਦਾ ਜ਼ਿਕਰ ਤਾਂ ਹੈਗਾ। ਪੰਜਾਬ ਦੀ ਸਿਆਸਤ 'ਚ ਮਜੀਠੀਆ ਸਾਹਿਬ ਕਹਿ ਦਿੰਦੇ ਨੇ ਵੀ ਅ, ਐਨਕਾਂ ਜੱਚਦੀਆਂ ਨੇ, ਬਾਜਵਾ ਸਾਹਿਬ ਕਹਿੰਦੇ ਨੇ ਮੁੱਖ ਮੰਤਰੀ ਮਾਨ ਸਾਹਿਬ ਐਨਕਾਂ ਉਤਾਰੋ। ਅੱਜ ਤੁਸੀਂ ਵੀ ਉਹੀ ਗੱਲ ਕਰਤੀ ਵੀ ਐਨਕਾਂ ਉਤਾਰੋ। ਐਨਕਾਂ ਦਾ ਜ਼ਿਕਰ ਬਾਰ-ਬਾਰ ਕਿਉਂ ਹੁੰਦਾ?
ਦੇਖੋ, ਇਹਦਾ ਪਿਛੋਕੜ ਤਾਂ ਹੋਰ ਹੈ ਕੁਛ, ਪਰ ਮੈਂ ਉਹ ਗੱਲ ਕਹਿਣੀ ਚੰਗਾ ਨਹੀਂ ਸਮਝਦਾ ਹੈਗਾ।
ਠੀਕ ਹੈ ਜੀ।
ਹਰ ਇੱਕ ਦਾ ਆਪਣਾ ਪਰਸਨਲ ਵਿਊ ਹੁੰਦਾ ਹੈਗਾ।
ਠੀਕ ਹੈ।
ਪਰ ਘੱਟੋ ਘੱਟ ਪੰਜਾਬ ਨੂੰ ਨਾ ਜਿਸ ਤਰ੍ਹਾਂ ਧੱਕਿਆ ਜਾ ਰਿਹਾ ਹੈਗਾ, ਜਿਸ ਤਰ੍ਹਾਂ ਜਿਹੜੇ ਲੋਕ ਦਿੱਲੀ ਦੇ ਲੋਕਾਂ
ਤੇ ਮੈਂ ਤੁਹਾਡਾ Randhir Singh Nabha. ਅੱਜ ਅਸੀਂ ਜਿਸ ਪਿੰਡ ਦੇ ਵਿੱਚ ਖੜ੍ਹੇ ਹਾਂ, ਇਹ ਵਿਧਾਨ ਸਭਾ ਹਲਕਾ ਨਾਭਾ ਦਾ ਪਿੰਡ ਪੈਂਦਾ ਹੈ ਸ਼ਾਹਪੁਰ। ਤੇ ਸ਼ਾਹਪੁਰ ਦੇ ਵਿੱਚ ਜੇ ਮੇਨ ਗੱਲ ਮੰਨੀਏ ਤਾਂ ਐਮਐਲਏ ਸ਼ਾਹਪੁਰ ਬਲਵੰਤ ਸਿੰਘ ਸ਼ਾਹਪੁਰ, ਜੋ ਸਾਬਕਾ ਐਮਐਲਏ ਰਹਿ ਚੁੱਕੇ ਨੇ ਅਮਲੋਹ ਤੋਂ, ਉਹਨਾਂ ਦੇ ਪਰਿਵਾਰ 'ਚ ਖੜ੍ਹੇ ਆ, ਉਹਨਾਂ ਦੇ ਪਿੰਡ ਖੜ੍ਹੇ ਆ। ਅੱਜ ਗੁਰਪ੍ਰੀਤ ਸਿੰਘ ਸ਼ਾਹਪੁਰ ਉਹਨਾਂ ਦੇ ਬੇਟੇ ਨੇ, ਉਹਨਾਂ ਕੋਲ ਆਏ ਆ ਤੇ ਗੱਲਬਾਤ ਕਰਾਵਾਂਗੇ। ਪਹੁੰਚੇ ਕਿਉਂ ਆ? ਨੈਸ਼ਨਲ ਜਨਰਲ ਸੈਕਟਰੀ ਤਰੁਣ ਚੁੱਘ ਜੀ ਇੱਥੇ ਪਹੁੰਚ ਰਹੇ ਨੇ। ਬੀਜੇਪੀ ਦੇ ਜੋ ਨੈਸ਼ਨਲ ਜਨਰਲ ਸੈਕਟਰੀ ਨੇ ਤਰੁਣ ਚੁੱਘ ਜੀ, ਉਹ ਪਹੁੰਚ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਾਵਾਂਗੇ, ਪਾਲਿਸੀਆਂ ਪੁੱਛਾਂਗੇ ਵੀ ਪੰਜਾਬ 'ਚ ਕੀ ਪਾਲਿਸੀਆਂ ਲੈ ਕੇ ਆ ਰਹੇ ਹੋ, ਤੇ ਗੁਰਪ੍ਰੀਤ ਸ਼ਾਹਪੁਰ ਜੀ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਤੁਸੀਂ ਦੇਖ ਸਕਦੇ ਹੋ ਪਿੱਛੇ ਬੀਜੇਪੀ ਦਾ ਝੰਡਾ ਲੱਗਿਆ ਹੋਇਆ ਪਾਰਟੀ ਦਾ, ਤੇ ਇੱਥੇ ਨੈਸ਼ਨਲ ਜਨਰਲ ਸੈਕਟਰੀ ਦਿੱਲੀ ਤੋਂ ਤੁਰੇ ਹੋਏ ਨੇ ਤਰੁਣ ਚੁ- ਚੁੱਘ ਜੀ। ਤਰੁਣ ਚੁੱਘ ਜੀ ਪਹੁੰ- ਬਹੁਤ ਛੇਤੀ ਪਹੁੰਚਣ ਵਾਲੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਵਾਂਗੇ।
ਹੁਣ ਆ ਗਿਆ ਮੈਂ
ਸਤਿ ਸ਼੍ਰੀ ਅਕਾਲ ਜੀ।
ਚੇਅਰਮੈਨ ਸਾਹਿਬ, ਜੀ, ਪਲੀਜ਼। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਇੱਕ ਬਾਈਟ ਲੈਣਾ, ਇੱਕ ਬਾਈਟ ਦੇ ਦਿਓ ਜੀ ਮੁੰਡੇ ਨੂੰ। ਮੋਡਗਿਲ ਆਪਣਾ ਪੱਤਰਕਾਰ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ?
ਪੰਜਾਬ ਅੱਜ ਲਾਅ ਐਂਡ ਆਰਡਰ ਦੇ ਅੰਦਰ ਬਿਲਕੁਲ ਹੀ ਨਿਊਨਤਮ ਸਤਰ ਦੇ ਉੱਤੇ ਹੈ। ਜਿਨ੍ਹਾਂ ਥਾਣਿਆਂ ਨੇ ਜਨਤਾ ਦੀ ਸੁਰੱਖਿਆ ਕਰਨੀ ਹੈ, ਉਹਨਾਂ ਥਾਣਿਆਂ ਤੇ ਬੰਬ ਫਟ ਰਹੇ ਨੇ ਔਰ ਭਗਵੰਤ ਮਾਨ ਸਾਹਿਬ ਪ੍ਰਾਹੁਣਿਆਂ ਦੀ ਖਾਤਰਦਾਰੀ 'ਚ ਲੱਗੇ ਨੇ। ਇਹ ਖਾਤਰਦਾਰੀ ਨਾ ਕਰਕੇ ਪੰਜਾਬ ਨੂੰ ਬਚਾਉਣ ਦੀ ਚਿੰਤਾ ਕਰੋ। ਪੰਜਾਬ ਦੁਖੀ ਹੈ, ਤੁਹਾਡੀਆਂ ਗਲਤੀਆਂ ਦਾ ਖਮਿਆਜਾ ਪੰਜਾਬ ਭੁਗਤ ਰਿਹਾ। ਇਹ ਜਿਹੜਾ ਪੁਲਿਸ ਬਹਾਦਰ ਪੰਜਾਬ ਦੀ ਪੁਲਿਸ ਹੈ, ਔਰ ਇਹ ਦੁਆਲੇ ਜਿਹੜੇ ਆਪਣੇ ਤੁਸੀਂ ਲੀਡਰ ਬਿਠਾਤੇ ਨੇ, ਜਿਹੜੇ ਠੇਕੇਦਾਰ ਬਿਠਾਤੇ ਨੇ, ਉਹਨਾਂ ਤੋਂ ਮੁਕਤੀ ਦਿਵਾਓ।
ਗੁਰਪ੍ਰੀਤ ਸ਼ਾਹਪੁਰ ਜੀ ਦੇ ਘਰ ਆਏ ਹੋ ਅੱਜ, ਕਿਸ ਤਰ੍ਹਾਂ?
ਮੇਰਾ ਛੋਟਾ ਭਰਾ ਹੈ ਜੀ, ਬੜਾ ਪਿਆਰਾ ਭਰਾ ਹੈ, ਜ਼ਮੀਨ ਨਾਲ ਜੁੜਿਆ ਹੋਇਆ, ਗਰੀਬ ਦੀ ਹਿੱਤ ਦੀ ਗੱਲ ਕਰਨ ਵਾਲਾ ਭਰਾ ਹੈ ਤੇ ਇਹ ਤੇ ਮੇਰੇ ਮੇਰਾ ਆਪਣਾ ਘਰ ਹੈ, ਮੇਰੀ ਆਪਣੀ ਮਾਂ ਨੂੰ ਮਿਲਣ ਵਾਸਤੇ।
ਜੋ ਕਿਸਾਨਾਂ ਨਾਲ ਹੋਇਆ ਸਰ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਸਾਨਾਂ ਵਾਲੇ ਮਸਲੇ?
ਜਿਹੜਾ ਟੌਪ ਅਪ ਦਾ ਵਾਅਦਾ ਕੀਤਾ ਸੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ, ਉਹਨੂੰ ਪੂਰਾ ਕਰਨਾ ਚਾਹੀਦਾ।
ਜੀ।
ਅੱਛਾ ਜੀ, ਸਤਿ ਸ਼੍ਰੀ ਅਕਾਲ। ਮੁੰਡਾ ਲੈ ਜਾਣਾ ਤੁਸੀਂ ਮੰਡੀ ਨੂੰ।
ਜਾਣਾ ਜੀ, ਨਾਲੇ ਤਾਂ ਤਿਆਰ ਹੈ ਜੀ।
ਸੁਭਾਸ਼ ਜੀ।
ਸੁਭਾਸ਼ ਜੀ, ਸਰ ਤੁਸੀਂ ਉਰੇ ਆਓ ਪਲੀਜ਼।
ਫੋਟੋ ਫੋਟੋ ਖਿਚਾਉਂਦੇ ਫਟਾਫਟ ਚੱਲੀਏ, ਜਿਹਨੇ ਖਿਚਾਣੀ ਮੈਂ ਫਟਾਫਟ ਖਿਚਾ ਲਓ।
ਬਾਬਾ ਜੀ, ਤੁਸੀਂ ਵੀ ਆ ਜਾਓ।
ਅੱਛਾ ਆਓ ਬੇਟਾ, ਘਰ ਆ ਕੇ ਚਾਰ ਸੌ ਉਨਤਾਲੀ ਨੰਬਰ ਹੈ ਨਾ?
ਸੁਭਾਸ਼ ਜੀ।
ਹਾਂਜੀ ਸਰ।
ਦੋਤਰਾ ਤੇ ਪੋਤਰਾ ਐਮਐਲਏ ਰਾਜੇ।
ਹਾਂ ਦੇਖੋ।
ਦੇਖੋ, ਕੱਲ ਦੀ ਘਟਨਾ ਦਾ ਕੀ ਅਸਰ ਹੈ? ਗਰੀਬ ਡਾਕਟਰ ਸਾਹਿਬ ਦੇ ਦਾ ਕੋਈ ਨਹੀਂ ਹੈ, ਇਸੇ ਤੋਂ।
ਬਾਬਾ ਜੀ।
ਜੀ।
ਹਾਂ, ਆ ਜਾ ਆ ਜਾ, ਚਾ ਚਾ ਜਾਓ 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 ਜਾਓ।
ਸਾਡੀ ਖਾ ਲਓ, ਮੈਂ ਇਕੱਲਾ ਹੀ ਖਾਈ ਜਾਂਦਾ।
ਨਾ, ਲਾਈਵ ਨਹੀਂ ਹੈਗਾ ਚਾਂਦ, ਲਾਈਵ ਨਹੀਂ ਹੈਗਾ ਮੇਰਾ, ਜਾ।
ਲੇਟ ਵੜੋ ਨਾ।
ਫੋਰਸ ਵਾਲੇ ਮੁੰਡੇ ਨੂੰ ਸਮੋਸੇ ਤੇ ਕੋਲਡ ਡਰਿੰਕ ਦੇ ਦਿਓ ਦੋਨੇ।
ਦੇ ਦੇ ਸਰ, ਦੇ ਦੇ ਜੀ, ਦੇ ਦੇ ਜੀ।
ਆ ਜਾ ਸੁਣ।
ਆ ਗਏ ਜੀ।
ਨਰਿੰਦਰ ਭਾਈ ਮੋਦੀ ਸ਼੍ਰੀ ਤਰੁਣ ਚੁੱਘ ਜੀ ਭਾਰਤੀ ਜਨਤਾ ਪਾਰਟੀ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਮਸਕਾਰ ਜੀ, ਸਾਡੇ ਨਾਲ ਗੁਰਪ੍ਰੀਤ ਸ਼ਾਹਪੁਰ ਅੱਜ ਮੌਜੂਦ ਨੇ, ਜੋ ਬੀਜੇਪੀ ਮੁੱਖ ਸੇਵਾਦਾਰ ਨਾਭਾ ਹਲਕਾ ਤੋਂ ਨੇ। ਅੱਜ ਇਹਨਾਂ ਦੇ ਘਰ ਬੈਠੇ ਹਾਂ ਸ਼ਾਹਪੁਰ ਪਿੰਡ, ਤੇ ਤਰੁਣ ਚੁੱਘ ਜੀ ਅੱਜ ਆਏ ਸੀ, ਜੋ ਜਨਰਲ ਸੈਕਟਰੀ ਪੰਜਾਬ ਆਪਣਾ ਜਨਰਲ ਸੈਕਟਰੀ ਬੀਜੇਪੀ ਦੇ ਨੇ ਆਲ ਇੰਡੀਆ ਦੇ। ਗੱਲਬਾਤ ਕਰਾਂਗੇ, ਕੀ ਗੱਲਬਾਤ ਹੋਈ, ਕਿਸ ਗੱਲ ਤੇ ਆਏ। ਸ਼ਾਹਪੁਰ ਸਾਹਿਬ, ਕੀ ਹਾਲ ਹੈ?
ਬਹੁਤ ਵਧੀਆ, ਚੜ੍ਹਦੀ ਕਲਾ।
ਠੀਕ ਹੈ। ਕਿਸ ਤਰ੍ਹਾਂ ਦੇਖਦੇ ਹੋ, ਅੱਜ ਤਰੁਣ ਚੁੱਘ ਜੀ ਆਏ ਸੀ, ਕੀ ਕਹਿ ਕੇ ਗਏ, ਕੀ ਤੁਹਾਡੀ ਨਵੀਂ ਪਾਲਿਸੀ ਹੈ ਬੀਜੇਪੀ ਦੀ, ਕੀ ਗੱਲਾਂ ਬਾਤਾਂ ਹੋਈਆਂ?
ਅੱਜ ਆਪਾਂ ਸਾਰਿਆਂ ਨੂੰ ਪਤਾ ਵੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ, ਉਹਨਾਂ ਦੀ ਬਰਸੀ ਸੀ।
ਠੀਕ ਹੈ।
ਅਤੇ ਉਸ ਦੇ ਸਬੰਧ 'ਚ ਅੱਜ ਤਰੁਣ ਚੁੱਘ ਜੀ ਟੌਹੜੇ ਆਏ ਸੀ ਅਤੇ ਉਹਨਾਂ ਦਾ ਮੈਨੂੰ ਰਾਤ ਨੂੰ ਫੋਨ ਆਇਆ ਕੱਲ੍ਹ ਕਿ ਗੁਰਪ੍ਰੀਤ, ਇਹ ਤੇਰੇ ਹਲਕੇ 'ਚ ਪੈਂਦਾ। ਮੈਂ ਕਿਹਾ ਜੀ ਮੇਰੇ ਹਲਕੇ 'ਚ ਨਹੀਂ, ਮੇਰਾ ਪਿੰਡ ਵੀ ਆ। ਉਹ ਕਹਿੰਦੇ ਵੀ ਇਹ ਤੇਰਾ ਪਿੰਡ। ਮੈਂ ਕਿਹਾ ਜੀ ਸਾਡਾ ਦੋਨੇ ਪਿੰਡ ਇਕੱਠੇ ਨੇ। ਅਤੇ ਮੈਂ ਉਹਨਾਂ ਨਾਲ ਫਿਰ ਜਦੋਂ ਮੇਰਾ ਸੰਪਰਕ ਹੋਇਆ ਅਤੇ ਉਹ ਕਹਿੰਦੇ ਫਿਰ ਤੇਰੇ ਕੋਲ ਵੀ ਚਾਹ ਪੀ ਕੇ ਜਾਵਾਂਗੇ।
ਠੀਕ ਹੈ। ਠੀਕ ਹੈ ਜੀ।
ਅਤੇ ਭਾਰਤੀ ਜਨਤਾ ਪਾਰਟੀ ਦੇ ਵਾਹਦ ਲੀਡਰ ਨੇ ਅਤੇ ਸਾਡੇ ਪਾਰਟੀ ਦੇ ਨੈਸ਼ਨਲ ਜਨਰਲ ਸੈਕਟਰੀ ਨੇ, ਤਿੰਨ ਚਾਰ ਸਟੇਟਾਂ ਦੇ ਇੰਚਾਰਜ ਨੇ, ਜੰਮੂ ਕਸ਼ਮੀਰ ਵਰਗੀ ਕੰਪਲੀਕੇਟਿਡ ਸਟੇਟ ਦੀ ਬਹੁਤ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਨੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਅਤੇ ਪਾਰਟੀ ਦਾ ਕਿਉਂਕਿ ਉਹਨਾਂ ਦਾ ਜਿਹੜਾ ਬੇਸ ਆ ਉਹ ਆਪਾਂ ਸਭ ਨੂੰ ਪਤਾ ਅੰਮ੍ਰਿਤਸਰ ਤੋਂ ਨੇ, ਪੰਜਾਬੀ ਨੇ।
ਹਾਂਜੀ।
ਅਤੇ ਕੁਦਰਤੀ ਹੁੰਦਾ ਵੀ ਜਦੋਂ ਬੰਦਾ ਆਪਣੇ ਘਰੇ ਆਉਂਦਾ, ਉਹਦੇ 'ਚ ਉਤਸ਼ਾਹ ਵੀ ਹੁੰਦਾ।
ਠੀਕ ਹੈ।
ਅਤੇ ਅੱਜ ਉਹ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੰਜਾਬ ਦਾ ਸਿਨੈਰੀਓ ਆ, ਉਹ ਮੋਡਗਿਲ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਇੱਕ ਜਿਹੜਾ ਲੋਕ ਨੇ ਉਹ ਕਿਸੇ ਵੀ ਤਬਕੇ ਨਾਲ, ਕਿਸੇ ਵੀ ਧਰਮ, ਜ਼ਾਤ, ਮਜ਼ਹਬ ਨਾਲ ਸੰਬੰਧ ਰੱਖਦੇ ਹੋਣ, ਅੱਜ ਹਰ ਇੱਕ ਜਗ੍ਹਾ ਖੁੰਡ ਚਰਚਾ, ਚਾਹੇ ਤੁਸੀਂ ਪਿੰਡਾਂ 'ਚ ਲੈ ਲਓ, ਸ਼ਹਿਰਾਂ 'ਚ ਲੈ ਲਓ, ਕਿ ਪੰਜਾਬ ਦੇ ਲੋਕਾਂ ਕੋਲ ਸਿਰਫ ਇੱਕੋ ਇੱਕ ਵਿਕਲਪ ਹੈ, ਭਾਰਤੀ ਜਨਤਾ ਪਾਰਟੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਜਿਹੜੇ ਪਿਛਲੇ ਤੁਸੀਂ ਦਸ ਬਾਰਾਂ ਸਾਲਾਂ ਦਾ ਨਰਿੰਦਰ ਮੋਦੀ ਦਾ ਕਾਰਜਕਾਲ ਦੇਖੋ, ਜਿਹੜੇ ਕਹਿਣੀ ਅਤੇ ਕਰਨੀ ਦੇ ਪੱਕੇ ਰਹੇ ਨੇ।
ਠੀਕ ਹੈ ਜੀ।
ਚਾਹੇ ਉਹ ਕਿੰਨੀਆਂ ਯੋਜਨਾਵਾਂ ਨੇ, ਕਿੰਨੀਆਂ ਸਕੀਮਾਂ ਨੇ, ਜਿਸ ਨੂੰ ਪ੍ਰਧਾਨ ਮੰਤਰੀ ਨੇ ਖਾਸ ਕਰ ਨਿਮਨ ਸਤਰ ਦੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਜਿਹਨਾਂ ਦੇ ਨਾਲ ਫਾਇਦਾ ਹੋਇਆ, ਮੱਧ ਵਰਗੀ ਪਰਿਵਾਰਾਂ ਨੂੰ ਫਾਇਦਾ ਹੋਇਆ, ਚਾਹੇ ਉਹ ਅੰਸ਼ੁਮਾਨ ਯੋਜਨਾ ਹੈ, ਚਾਹੇ ਉਹ ਪ੍ਰਵਾਸ ਯੋਜਨਾ ਹੈਗੀ ਹੈ, ਚਾਹੇ ਉਹ ਕਿਸਾਨਾਂ ਨੂੰ ਕਿਸਾਨ ਸਮਰਿੱਧੀ ਯੋਜਨਾ ਹੈਗੀ ਹੈ, ਸਨਮਾਨ ਯੋਜਨਾ। ਮਤਲਬ ਕਿ ਬੀਜੇਪੀ ਇੱਕ, ਕਿਉਂਕਿ ਪੰਜਾਬ ਦੇ ਅੰਦਰ ਜਿਹੜੇ ਹਾਲਾਤ ਬਣ ਗਏ ਨੇ ਮੌਜੂਦਾ ਸਰਕਾਰ ਦੇ, ਉਹ ਬਹੁਤ ਤਰਸਯੋਗ ਨੇ।
ਜਿਸ ਤਰ੍ਹਾਂ ਕਿਸਾਨਾਂ ਨੂੰ ਅੱਧੀ ਰਾਤ ਨੂੰ ਉਠਾਲਿਆ ਗਿਆ, ਜਿਸ ਤਰ੍ਹਾਂ ਨਾਲ ਵਿਹਾਰ ਹੋਇਆ।
ਉਹ ਤਾਂ ਹੁਣ ਵੀ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਹਾਂ, ਜੇ ਦਿੱਲੀ ਬੈਠਣਾ ਅਸੀਂ ਦਿੱਲੀ ਵੀ ਬੈਠਾਂਗੇ, ਮੂਹਰੇ ਲੱਗਾਂਗੇ। ਫਿਰ ਜੇ ਉਹ ਨਾਲ ਕਹਿੰਦੇ ਫਿਰ ਤੁਸੀਂ ਉਹ ਕਹਿੰਦੇ ਸੈਂਟ ਬੀਜੇਪੀ ਦਾ ਹੱਥ, ਬੀਜੇਪੀ ਨੇ ਉਠਾਏ ਨੇ, ਕੁਛ ਤਾਂ ਇਹ ਵੀ ਗੱਲਾਂ ਕਰ ਰਹੇ ਨੇ।
ਜਦੋਂ ਨਾ ਸੀ ਐਮ ਸਾਹਿਬ ਜਦੋਂ ਮੀਟਿੰਗ ਉੱਠ ਕੇ ਚਲੇ ਗਏ ਸੀ, ਉਹਨਾਂ 'ਚ ਇੱਕ ਬਹੁਤ ਸਿਆਣਾ ਵਿਅਕਤੀ ਸੀ, ਉਹਨੇ ਇੱਕ ਸੁਝਾਅ ਲੈ ਕੇ ਆਇਆ ਸੀ ਵੀ ਚਾਰ ਅਜਿਹੀਆਂ ਫਸਲਾਂ ਨੇ ਜਿਨ੍ਹਾਂ ਨੂੰ ਐਮ ਐਸ ਪੀ ਸੂਬਾ ਸਰਕਾਰ ਹੀ ਦੇ ਸਕਦੀ ਹੈ।
ਬਿਲਕੁਲ, ਹੂੰ ਠੀਕ ਹੈ ਜੀ।
ਅਤੇ ਤੁਹਾਡਾ ਜਿਹੜਾ ਆਰਥਿਕ ਲੈਵਲ ਹੈ, ਤੁਹਾਡੀ ਜੀ ਡੀ ਪੀ ਵਧੂਗੀ। ਪਰ ਸੀ ਐਮ ਸਾਹਿਬ ਦਾ ਧਿਆਨ ਹੀ ਨਹੀਂ ਉੱਧਰ, ਕਿਉਂਕਿ ਸੀ ਐਮ ਸਾਹਿਬ ਕੀ ਕਰਨ। ਉਹ
ਐਮ ਐਮ ਐਸ ਪੀ ਦੇ ਇਹਨਾਂ ਦੇ ਲੀਡਰ ਨੇ ਜੀ, ਐਮ ਐਲ ਏ ਨੇ, ਉਹ ਪੰਜ ਮਿੰਟਾਂ 'ਚ ਦਿੰਦੇ ਨੇ, ਮਿਲ ਗਈ? ਤੁਸੀਂ ਤੁਸੀਂ ਵੀ ਖੇਤੀ ਕਰਦੇ ਹੋਵੋਗੇ?
ਆਹ ਮੈਂ ਕੀਤੀ ਹੈ ਖੇਤੀ ਜਦੋਂ ਮੈਂ ਪਿੰਡ ਦਾ ਬਤੌਰ ਸਰਪੰਚ ਸੀ, ਮੈਂ ਵੀ ਕੀਤੀ ਹੈ।
ਮਿਲੀ? ਠੀਕ ਹੈ ਜੀ।
ਮੈਨੂੰ ਉਸ ਬੀਬੀ 'ਤੇ ਤਰਸ ਆਉਂਦਾ ਵਿਚਾਰੀ 'ਤੇ, ਕਿਉਂਕਿ ਚਲੋ ਉਹਨਾਂ ਦਾ ਜਿਹੜਾ ਉਹਨਾਂ ਦਾ ਜਿਹੜਾ ਕਿੱਤਾ ਸੀ ਉਹ ਚਲੋ ਗਾਉਣ ਪਾਉਣ ਵਾਲਾ ਸੀ।
ਹੂੰ ਹੂੰ ਠੀਕ ਹੈ।
ਜਜ਼ਬਾਤ 'ਚ ਆ ਕੇ ਯੋਜਨਾਵਾਂ ਨਹੀਂ ਬਣਦੀਆਂ।
ਠੀਕ ਹੈ।
ਜਦੋਂ ਪੰਜਾਬ ਜਿਹੜਾ ਕਿਸਾਨੀ, ਆਪਾਂ ਨੂੰ ਪਤਾ ਹੈ ਪਾਣੀ ਦਾ ਪੱਧਰ ਥੱਲੇ ਜਾ ਰਿਹਾ ਅਤੇ ਰੇਹਾਂ ਸਪਰੇਹਾਂ ਨਾਲ ਆਪਾਂ ਘਿਰੇ ਹੋਏ ਹਾਂ, ਅਤੇ ਸਭ ਤੋਂ ਜਿਹੜਾ ਵੱਡੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕਿਸਾਨ ਖੁਦ ਕਹਿੰਦੇ ਨੇ ਕਿ ਯਾਰ ਕਿਸੇ ਦਾ ਮਨ ਨਹੀਂ ਕਰਦਾ ਮੈਂ ਕਿਸਾਨ ਵੀ ਕਣਕ ਅਤੇ ਝੋਨਾ ਬੀਜਾਂ, ਪਰ ਉਹਨਾਂ ਨੂੰ ਰਿਪਲੇਸਮੈਂਟ ਕਰਨ ਲਈ ਇੱਕ ਪਲੈਨਿੰਗ ਦੀ ਲੋੜ ਹੈ। ਸੂਬਾ ਸਰਕਾਰ ਕੋਲ ਬਹੁਤ ਸੋਰਸ ਹੁੰਦੇ ਨੇ। ਹਰਿਆਣੇ 'ਚ ਐਮ ਐਸ ਪੀ ਨਹੀਂ ਦੇ ਰਹੀ ਬੀਜੇਪੀ, ਤੁਹਾਡੇ ਸਾਹਮਣੇ ਚੌਦਾਂ ਫਸਲਾਂ 'ਤੇ ਦੇ ਰਹੀ ਹੈ।
ਠੀਕ ਹੈ। ਫਿਰ ਹਰਿਆਣੇ ਵਾਲੇ ਕਿਉਂ ਬੈਠੇ ਸੀ ਇਹਨਾਂ ਦੇ ਨਾਲ ਲੱਗੇ?
ਕੋਈ ਵੀ ਨਹੀਂ ਬੈਠਾ ਹਰਿਆਣੇ ਦਾ ਤਾਂ, ਇੱਕ ਵੀ ਨਹੀਂ ਬੈਠਾ।
ਅੱਛਾ,
ਹਰਿਆਣੇ ਵਾਲੇ ਲੋਕ ਤਾਂ ਇੰਨੇ ਹਤਾਸ਼ ਸੀ, ਮੇਰੇ ਖੁਦ ਰਿਸ਼ਤੇਦਾਰ ਅੰਬਾਲੇ ਰਹਿੰਦੇ ਨੇ, ਅਤੇ ਮੈਂ ਇਹ ਨਹੀਂ ਦੱਸ ਸਕਦਾ, ਇੱਕ ਨਹੀਂ, ਦੋ ਨਹੀਂ, ਕਈ ਉਦਾਹਰਨਾਂ ਨੇ ਜਿਨ੍ਹਾਂ ਵਿਅਕਤੀਆਂ ਦੀ ਮੌਤ ਹੋਈ।
ਠੀਕ ਹੈ। ਠੀਕ ਹੈ।
ਮੈਂ ਨਹੀਂ ਕਹਿੰਦਾ ਵੀ ਧਰਨਾ ਉਹਨਾਂ ਨੇ ਲਾਇਆ, ਪਰ ਲੋਕਾਂ ਲਈ ਮੋਡਗਿਲ ਸਾਹਿਬ, ਜੇ ਕੋਈ ਤੁਹਾਡਾ ਵੀ ਰਿਸ਼ਤੇਦਾਰ ਹੋਵੇ, ਅੱਜ ਆਪਾਂ ਦਿੱਲੀ ਏਅਰਪੋਰਟ 'ਤੇ ਜਾਣਾ ਸੀਗਾ, ਖਾਸ ਕਰ ਜਿਹੜਾ ਦਿੱਲੀ ਏਅਰਪੋਰਟ ਆ ਉਹ ਪੰਜਾਬ ਤੋਂ ਚੱਲਦਾ, ਪੰਜਾਬ ਦੇ ਲੋਕ ਅੱਸੀ ਪਰਸੈਂਟ ਜਾਂਦੇ ਨੇ, ਅਤੇ ਜਿਹਨੇ ਜਾਣਾ ਹੁੰਦਾ ਸੀਗਾ ਏਅਰਪੋਰਟ ਨੂੰ ਤਾਂ ਪਹੁੰਚਣ ਦੀ ਕੋਈ ਸਮੱਸਿਆ ਨਹੀਂ ਸੀ ਹੁੰਦੀ, ਪਰ ਅਗਲੇ ਨੂੰ ਦੋ ਘੰਟੇ ਅੰਬਾਲੇ ਤੱਕ ਪਹੁੰਚਣ 'ਚ ਲੱਗ ਜਾਂਦੇ ਸੀਗੇ,
ਹਾਂਜੀ, ਬਿਲਕੁਲ। ਹਾਂ, ਬਿਲਕੁਲ ਬਿਲਕੁਲ, ਪਿੰਡਾਂ ਵਿੱਚ ਦੀ ਹੋ ਕੇ ਜਾਣਾ ਪੈਂਦਾ,
ਅਤੇ ਪਿੰਡ ਵੀ ਇੰਨੇ ਪਰੇਸ਼ਾਨ ਹੋ ਗਏ ਸੀਗੇ, ਉਹਨਾਂ ਨੇ ਮਜਬੂਰੀ ਬਸ ਪਿੰਡਾਂ ਦੇ ਮੂਹਰੇ ਚੈੱਕ ਪੋਸਟਾਂ ਲਾਤੀਆਂ।
ਸੜਕ ਟੁੱਟ ਗਈ, ਰਾਤ ਨੂੰ ਪਰਚੀਆਂ ਵੀ ਕੱਟਣ ਲੱਗੇ, ਖਬਰ ਵੀ ਆਈ ਸੀ ਇੱਕ।
ਬਹੁਤ ਬੁਰਾ ਹਾਲ ਹੋ ਗਿਆ। ਦੇਖੋ, ਗੱਲ ਇਹ ਹੈਗੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਦੀ ਸਰਕਾਰ ਆ, ਉਹਨਾਂ ਦਾ ਕਹਿੰਦਾ ਯਾਰ ਹਰ ਸ਼ਾਖ ਪੇ ਉੱਲੂ ਹੈ, ਹੈ ਨਾ, ਹਰ ਸ਼ਾਖ ਪੇ ਸਪੇਰਾ ਹੈ। ਸੋ ਮੇਰੇ ਕਹਿਣ ਤੋਂ ਮਤਲਬ ਇਹ ਆ ਕਿ ਮਾਨਯੋਗ ਸੀ ਐਮ ਸਾਹਿਬ ਆਪਣੀ ਐਨਕਾਂ ਤਾਰਨ ਅਤੇ ਪੰਜਾਬ ਨੂੰ ਨੰਗੀ ਅੱਖ ਨਾਲ ਦੇਖਣ, ਪੰਜਾਬ ਕਿੱਥੇ ਖੜ੍ਹਾ।
ਠੀਕ ਹੈ ਜੀ। ਪੰਜਾਬ 'ਚ ਐਨਕਾਂ ਦਾ ਜ਼ਿਕਰ ਤਾਂ ਹੈਗਾ ਪੰਜਾਬ ਦੀ ਸਿਆਸਤ 'ਚ। ਮਜੀਠੀਆ ਸਾਹਿਬ ਕਹਿ ਦਿੰਦੇ ਨੇ ਵੀ ਐਨਕਾਂ ਜੱਚਦੀਆਂ ਨੇ, ਬਾਜਵਾ ਸਾਹਿਬ ਕਹਿੰਦੇ ਨੇ ਮੁੱਖ ਮੰਤਰੀ ਮਾਨ ਸਾਹਿਬ ਐਨਕਾਂ ਤਾਰੋ। ਅੱਜ ਤੁਸੀਂ ਵੀ ਉਹੀ ਗੱਲ ਕਰਤੀ ਵੀ ਐਨਕਾਂ ਤਾਰੋ। ਐਨਕਾਂ ਦਾ ਜ਼ਿਕਰ ਬਾਰ-ਬਾਰ ਕਿਉਂ ਹੁੰਦਾ?
ਦੇਖੋ, ਇਹਦਾ ਪਿਛੋਕੜ ਤਾਂ ਹੋਰ ਹੈ ਕੁਛ, ਪਰ ਮੈਂ ਉਹ ਗੱਲ ਕਹਿਣੀ ਚੰਗਾ ਨਹੀਂ ਸਮਝਦਾ ਹੈਗਾ।
ਠੀਕ ਹੈ ਜੀ,
ਹਰ ਇੱਕ ਦਾ ਆਪਣਾ ਪਰਸਨਲ ਵਿਊ ਹੁੰਦਾ ਹੈਗਾ।
ਠੀਕ ਹੈ,
ਪਰ ਘੱਟੋ ਘੱਟ ਪੰਜਾਬ ਨੂੰ ਨਾ ਜਿਸ ਤਰ੍ਹਾਂ ਧੱਕਿਆ ਜਾ ਰਿਹਾ ਹੈਗਾ, ਜਿਸ ਤਰ੍ਹਾਂ ਜਿਹੜੇ ਲੋਕ ਦਿੱਲੀ ਦੇ ਲੋਕਾਂ ਨੇ ਜਿਨ੍ਹਾਂ ਲੋਕਾਂ ਨੂੰ ਫੇਲ ਕਰਤਾ, ਅੱਜ ਮਨੀਸ਼ ਸਿਸੋਦੀਆ ਤਿੰਨ ਡਿਪਾਰਟਮੈਂਟ ਪੰਜਾਬ ਦੇ ਉਹਨੂੰ ਰਿਪੋਰਟ ਕਰ ਰਹੇ ਨੇ, ਸਤਿੰਦਰ ਜੈਨ ਨੂੰ ਤਿੰਨ ਡਿਪਾਰਟਮੈਂਟ ਰਿਪੋਰਟ ਕਰ ਰਹੇ ਨੇ ਤੇ ਕੇਜਰੀਵਾਲ ਨੂੰ ਰਿਪੋਰਟ ਕਰ ਰਹੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਕੀ ਗੱਲ, ਜਿਹੜੇ ਪੰਜਾਬ ਦੇ ਮੰਤਰੀ ਨੇ ਉਹਨਾਂ ਕੋਲ ਆਪਣੀ ਸ- ਸਮਰੱਥਾ ਨਹੀਂ ਹੈਗੀ? ਕੀ ਗੱਲ, ਉਹਨਾਂ ਕੋਲ ਪੰਜਾਬ ਚਲਾਉਣ ਦੇ ਯੋਗ ਨਹੀਂ ਹੈਗੇ? ਤੇ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ, ਇਹ ਹੋ ਕੀ ਰਿਹਾ ਹੈਗਾ ਕੀ?
ਠੀਕ ਹੈ।
ਬਾਕੀ ਗੱਲ ਇਹ ਆ, ਭਾਰਤੀ ਜਨਤਾ ਪਾਰਟੀ ਦ੍ਰਿੜ ਨਿਸ਼ਚੇ ਵਾਚਕ ਹੋ ਕੇ ਜਿਸ ਵੀ ਸਤਰ 'ਤੇ ਹੁਣ ਤੁਰ ਰਹੀ ਹੈ, ਕੰਮ ਕਰ ਰਹੀ ਹੈ ਬੂਥ ਪੱਧਰ 'ਤੇ, ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਪਹਿਲੀ ਪਸੰਦ ਬਣੂਗੀ ਭਾਰਤੀ।